ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮਹਾਰਾਜ ਰਿਕਾਰਡ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮਹਾਂ ਤਾਲੀਸਾਦਿ ਚੂਰਨ। ਜਿਹੜਾ ਮਹਾਂ ਤਾਲੀਸਾਦਿ ਚੂਰਨ ਹੈ, ਇਹ ਕਫ ਦੇ ਵੀਹ ਪ੍ਰਕਾਰ ਦੇ ਕਫ ਆ, ਉਹਨਾਂ ਵੀਹ ਪ੍ਰਕਾਰ ਦੇ ਕਫ ਰੋਗ ਜਿੰਨੇ ਵੀ ਆ, ਉਹਨਾਂ ਨੂੰ ਖਤਮ ਕਰਦਾ। ਫਿਰ ਇਹ ਧਾਤ ਜਿਹੜੀ, ਇਹ ਵੀ ਵੀਹ ਪ੍ਰਕਾਰ ਦੀ ਆ। ਉਹ ਵੀਹ ਪ੍ਰਕਾਰ ਦੀ ਧਾਤ ਨੂੰ, ਬੀਸ ਪ੍ਰਮੇਹ ਨੂੰ ਵੀ ਇਹ ਖਤਮ ਕਰਦਾ। ਹਿਰਦੇ ਦੇ ਰੋਗ, ਰੇਸ਼ਾ ਹੋ ਗਿਆ, ਬਵਾਸੀਰ ਹੋ ਗਈ, ਨੇਤਰ ਦੇ ਰੋਗ ਹੋ ਗਏ, ਬਾਤ ਦੀ ਚੁਰਾਸੀ ਪ੍ਰਕਾਰ ਦੀ ਵਾਤ, ਫਿਰ ਚਾਲੀ ਪ੍ਰਕਾਰ ਦੀ ਪਿੱਤ ਹੈ, ਉਹਨਾਂ ਨੂੰ ਵੀ ਨਾਸ ਕਰਦਾ। ਤੋ ਬਵਾਸੀਰ ਵੀ ਖਤਮ ਕਰਦਾ ਵਾ, ਜਬਾੜੇ ਆਕੜ ਨੇ ਉਹਨਾਂ ਨੂੰ ਵੀ ਖਤਮ ਕਰਦਾ। ਮਤਲਬ ਇਸ ਤੋਂ ਉੱਤੇ ਜਿਹੜਾ ਇਹ ਤਾਲੀਸਾਦਿ ਚੂਰਨ ਹੈ, ਮਹਾਂ ਤਾਲੀਸਾਦਿ, ਇਸ ਤੋਂ ਉੱਪਰ ਕੁਝ ਵੀ ਨਹੀਂ ਹੈਗਾ। ਇੱਕੋ ਹੀ ਚੂਰਨ ਇੰਨੇ ਰੋਗਾਂ ਨੂੰ ਖਤਮ ਕਰਨ ਦਿਆ। ਤੋ ਇਹਦੇ ਵਿੱਚ ਕੀ ਕੀ ਆਪਾਂ ਵੇਖਦੇ ਹਾਂ, ਕਿਹੜੀਆਂ ਜੜੀਆਂ ਬੂਟੀਆਂ ਸ਼੍ਰੀ ਮੁਨੀ ਮੇਘਰਾਜ ਜੀ ਦੱਸਦੇ ਆ। ਇਹਦੇ 'ਚ ਲਿਖਿਆ ਵਾ ਤਲੀਸ ਪੱਤਰ, ਤ੍ਰਿਕੁਟਾ, ਅਨਾਰਦਾਨਾ ਤੇ ਇਮਲੀ, ਚਾਰ ਚਾਰ ਤੋਲੇ, ਚਾਰ ਚਾਰ ਤੋਲੇ ਮਤਲਬ ਚਾਲੀ ਚਾਲੀ ਗ੍ਰਾਮ। ਅਜਮੋਦ, ਲੰਮੀ ਮਘ, ਚੱਬ, ਅਜਵੈਣ, ਬਾਬੜਿੰਗ, ਪਿੱਪਲਾ ਮੂਲ, ਕੇਸਰ, ਤਜ ਪੱਤਰ, ਹਊ ਬੇਰ। ਹਊ ਬੇਰ ਕਹਿੰਦੇ ਉਨਾਬ ਨੂੰ, ਉਨਾਬ ਜਿਹੜਾ ਵਾ, ਉਨਾਬ ਵੀ ਦਵਾਈ ਆ, ਹਊ ਬੇਰ ਉਹਨੂੰ ਹੀ ਕਹਿੰਦੇ ਆ। ਜੀਰਾ, ਧਨੀਆ, ਧਨੀਆ ਜੇ ਧਨੀਆ ਦੋ ਵਾਰੀ ਲਿਖਿਆ ਤੇ ਇਹਦਾ ਮਤਲਬ ਦੋਵੇਂ ਧਨੀਏ। ਜਾਫਲ, ਤ੍ਰਿਗੰਧ, ਦਾਲਚੀਨੀ, ਤਮਾਲ ਪੱਤਰ ਤੇ ਇਲਾਚੀ, ਲੌਂਗ, ਮਘ ਅਰ ਤਵਾਸੀਰ, ਇਹ ਸਾਰੀਆਂ ਚੀਜ਼ਾਂ ਇੱਕ ਇੱਕ ਤੋਲਾ ਅਰਥਾਤ ਸਮਾਨ ਲਵੇ ਤੇ ਮਿਸ਼ਰੀ, ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਸਭ ਨਾਲੋਂ ਦੂਣੀ ਮਿਸ਼ਰੀ ਪਾਵੇ। ਮਿਸ਼ਰੀ ਜਿਹੜੀ ਹੈ ਸਾਰਿਆਂ ਨਾਲੋਂ ਦੁੱਗਣੀ ਪਾਉਣੀ। ਜੇ ਸਾਰਾ ਸਮਾਨ ਤੋਲ ਵਿੱਚ ਸੌ ਗ੍ਰਾਮ ਹੁੰਦਾ ਤੇ ਫਿਰ ਤੁਸੀਂ ਦੋ ਸੌ ਗ੍ਰਾਮ ਮਿਸ਼ਰੀ ਪਾ ਲਓ। ਜੇ ਸਾਰਾ ਸਮਾਨ ਡੇਢ ਸੌ ਗ੍ਰਾਮ ਹੁੰਦਾ ਵਾ ਤੇ ਉਹਦਾ ਦੂਣਾ weight ਤਿੰਨ ਸੌ ਬਣਦਾ, ਤਿੰਨ ਸੌ ਪਾ ਲਓ। ਇਸ ਤਰੀਕੇ ਨਾਲ ਮਿਸ਼ਰੀ ਜਿਹੜੀ ਧਾਗੇ ਵਾਲੀ ਲੈਣੀ ਹੈ, ਦੂਸਰੀ ਨਹੀਂ ਲੈਣੀ। ਸਭ ਨਾਲੋਂ ਦੂਣੀ ਮਿਸ਼ਰੀ ਪਾ ਕੇ ਪੀਹ ਕੇ ਚੂਰਨ ਕਰੇ ਅਰ ਨਿਤ ਅੱਠ ਮਾਸੇ ਖਾਇਆ ਕਰੇ, ਉੱਪਰੋਂ ਜਲ ਦਾ ਘੁੱਟ ਪੀਵੇ ਤਾਂ ਰਾਜ ਜੈਮ। ਇੱਥੇ ਲਿਖਿਆ ਵੀ ਅੱਠ ਮਾਸੇ, ਇੱਕ ਤੋਲੇ ਤੋਂ ਘੱਟ ਅੱਠ ਮਾਸੇ ਬਣਦਾ। ਪਿੱਛੇ ਇਹ ਗ੍ਰੰਥ ਦੀ ਅਲੱਗ ਤੋਲ ਆ ਤੇ ਆਪਣੇ ਜਿਹੜੇ ਹੁਣ ਦੇ ਅਲੱਗ ਤੋਲ ਆ। ਪਿੱਛੇ ਮੈਂ ਪ੍ਰਮਾਣ ਹੈਗਾ ਲਿਖਿਆ ਵਾ, ਮਤਲਬ ਇਹਦਾ ਜਿਹੜਾ weight ਆ, ਤੋਲ ਪ੍ਰਮਾਣ, ਉਹਦੀ ਵੀਡੀਓ ਤੁਸੀਂ ਵੇਖ ਕੇ ਤੇ ਆਪਣਾ ਜਿਹੜਾ ਇਹਦਾ weight ਆ ਉਹਨੂੰ ਚੈੱਕ ਕਰ ਸਕਦੇ।
ਫਿਰ ਇਹਨਾਂ ਨੇ ਲਿਖਿਆ ਵੀ ਅੱਠ ਮਾਸੇ ਖਾ ਕੇ ਉੱਪਰੋਂ ਜਲ ਪੀਵੇ। ਜਿਹੜਾ ਤੁਸੀਂ ਪਾਣੀ ਪੀਣਾ, ਉਹ ਸ਼ੁੱਧ ਪਾਣੀ ਹੋਣਾ ਚਾਹੀਦਾ ਵਾ, ਜਾਂ ਤੇ ਉਹ ਲੋਹੇ ਦੇ ਬਰਤਨ ਵਿੱਚ ਪਿਆ ਹੋਵੇ, ਸਾਫ਼ ਲੋਹੇ ਦਾ ਬਰਤਨ ਹੋਵੇ, ਤੇ ਜਾਂ ਫਿਰ ਮਿੱਟੀ ਦੇ ਬਰਤਨ ਦਾ ਪਾਣੀ ਹੋਵੇ। ਜੇ ਗਰਮੀਆਂ ਮਿੱਟੀ ਦੇ ਮਿੱਟੀ ਦੇ ਬਰਤਨ ਦਾ ਪਾਣੀ ਹੋਵੇ ਜਾਂ ਕੱਚ ਦੇ ਬਰਤਨ ਦੇ ਵਿੱਚ ਪਾਣੀ ਪਿਆ ਹੋਵੇ। ਤਾਂਬੇ ਦਾ ਤੇ ਪਿੱਤਲ ਦਾ ਪਾਣੀ ਇਸ ਦੇ ਵਿੱਚ ਨਹੀਂ ਵਰਤਣਾ। ਇੱਥੇ ਲਿਖਿਆ ਰੇਸ਼ਾ ਹਿਰਦੇ ਰੋਗ, ਅਪਤੰਤਰ ਕੇ ਵਾਯੂ, ਕਵਾਯੂ ਕਹਿੰਦੇ ਆ ਜਿਹੜੀ ਚੁਰਾਸੀ ਪ੍ਰਕਾਰ ਦੀ ਵਾਯੂ ਹੈ, ਨੇਤਰ ਰੋਗ, ਚੁਰਾਸੀ ਬਾਤ, ਚਾਲੀ ਪਿੱਤ ਦੇ ਰੋਗ, ਚਾਲੀ ਪ੍ਰਕਾਰ ਦੀ ਪਿੱਤ ਦੇ ਰੋਗ ਜਿਹੜੇ ਉਹਨਾਂ ਨੂੰ, ਵੀਹ ਪ੍ਰਕਾਰ ਕਫ ਦੇ ਰੋਗ ਲਿਖੇ ਇੱਥੇ, ਵੀਹ ਪ੍ਰਕਾਰ ਦੀ ਪ੍ਰਮੇਹ, ਪ੍ਰਮੇਹ ਧਾਤ ਨੂੰ ਕਹਿੰਦੇ ਆ। ਫਿਰ ਅੱਗੇ ਲਿਖਿਆ ਤਾਪ, ਬਵਾਸੀਰ, ਸੂਲ, ਗਲ ਦੀ ਰੁਕਾਵਟ, ਸੁੱਕਣਾ, ਜਿਹੜੇ ਬੱਚਿਆਂ ਨੂੰ ਸੁੱਕਣਾ ਪੈ ਜਾਂਦਾ, ਜਬਾੜੇ ਆਕੜਨੇ, ਹਲੀਮਕ ਤੇ ਉਰੁਸਤੰਭ, ਇਤਨੇ ਰੋਗ ਨਾਸ ਕਰੇ। ਤੋ ਸ਼੍ਰੀ ਮੁਨੀ ਮੇਘਰਾਜ ਜੀ ਇੱਕੋ ਹੀ ਚੂਰਨ ਦੱਸਦੇ ਆ ਤੇ ਇੰਨੇ ਰੋਗ ਜਿਹੜੇ ਉਹ ਭਜਾ ਦਿੰਦੇ। ਤੋ ਇਹ ਜਿਹੜਾ ਚੂਰਨ ਹੈ, ਬਹੁਤ ਵਧੀਆ ਚੂਰਨ ਹੈ, ਮਹਾਂ ਤਾਲੀਸਾਦਿ ਚੂਰਨ, ਵੰਗਸੇਨ ਗ੍ਰੰਥ ਦੇ ਵਿੱਚੋਂ ਲਿਖਿਆ ਕੱਢਿਆ ਹੈ। ਤੋ ਵੀਡੀਓ ਵਧੀਆ ਲੱਗੇ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀ ਵੀਡੀਓ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦੀ ਘੰਟੀ ਦਬਾਓ, ਜਿਹੜੀ ਵੀ ਅਸੀਂ ਵੀਡੀਓ ਪਾਈਏ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚੇ। ਇਹ ਬਹੁਤ ਸੋਹਣਾ ਨੁਸਖਾ ਵਾ, ਵਰਤ ਕੇ ਵੇਖੋ, ਕਿਸੇ ਨੂੰ ਸ਼ੇਅਰ ਕਰੋ। ਜੇ ਤੁਹਾਨੂੰ ਨਹੀਂ ਲੋੜ, ਕਿਸੇ ਹੋਰ ਨੂੰ ਵੀ ਲੋੜ ਪੈ ਸਕਦੀ। ਤਾਂ ਨੁਸਖੇ ਜਿਹੜੇ ਵਰਤਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ, ਕਿਸੇ ਦਾ ਭਲਾ ਹੋ ਸਕੇ।